ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੈਰੋਂ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਪੱਟੀ ਸ਼ਹਿਰ ਦੇ ਆ। ਪੱਟੀ ਤੋਂ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਤਰਨਤਾਰਨ ਨੂੰ ਇਹ ਸੜਕ ਜਾਂਦੀ ਹੈ ਪੱਟੀ ਤੋਂ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆਉਂਦਾ। ਤੇ ਸਤਨਾਮ ਵੀਰ ਹੋਣਾਂ ਦੇ ਕੋਲ ਆਏ ਆ। ਦੋਸਤੋ, ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਜ਼ਿਆਦਾਤਰ ਜਿਹੜੇ ਪਸ਼ੂ ਆਪਾਂ ਤੁਹਾਨੂੰ ਗੱਭਣ ਤੋਕੜ ਦਿਖਾਉਣੇ ਆ, ਤਿੰਨ ਵਹਿੜਾਂ, ਇੱਕ ਮੱਝ ਤੁਹਾਨੂੰ ਦਿਖਾ ਦਿਆਂਗੇ ਗੱਭਣ ਤੋਕੜ, ਇੱਕ ਬਗੈਰ ਬੱਚੇ ਤੋਂ ਮੱਝ ਦਿਖਾ ਦਿਆਂਗੇ ਤੇ ਇੱਕ ਮੇਰੇ ਭਰਾ ਜਿਹੜੇ ਦੋਸਤੋ ਚਾਹਵਾਨ ਨੇ ਬੱਕਰੇ ਜਾਂ ਬੱਕਰੀਆਂ ਖਰੀਦਣ ਦੇ, ਠੀਕ ਹੈ ਜੀ। ਤਿੰਨ ਬੱਕਰੀਆਂ ਵੱਡੀਆਂ ਤੇ ਚਾਰ ਪੱਠਾਂ ਤੁਹਾਨੂੰ ਦਿਖਾਵਾਂਗੇ ਆਪਾਂ, ਜਿਨ੍ਹਾਂ ਦੇ ਵਿੱਚੋਂ ਦੋ ਬੱਕਰੀਆਂ ਅੱਗੇ ਪ੍ਰੈਗਨੈਂਟ ਨੇ, ਗੱਭਣ ਨੇ, ਚੈੱਕ ਪਾਸ ਨੇ, ਠੀਕ ਹੈ ਜੀ। ਤੇ ਬਾਕੀ ਦਿਨ ਵੇਰਵਾ ਆਪਾਂ ਵੀਰ ਸਤਨਾਮ ਤੋਂ ਲੈ ਲਾਂਗੇ ਵੀ ਕਿੰਨਾ ਕਿੰਨਾ ਸਮਾਂ ਹਜੇ ਉਹਨਾਂ ਬੱਕਰੀਆਂ ਦਾ ਵੀ ਪਿਆ ਸੂਣ ਦਾ। ਤਿੰਨ ਬੱਕਰੀਆਂ ਹੋਣਗੀਆਂ ਤੇ ਚਾਰ ਪੱਠਾਂ ਹੋਣਗੀਆਂ, ਠੀਕ ਹੈ ਜੀ। ਉਹ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ। ਤਰੀਕ ਅੱਜ 20 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਹੁਣ ਸ਼ਾਮ ਦੇ 5:30 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਭਾਜੀ। ਹੋਰ ਵੀਰ ਸਤਨਾਮ, ਮੈਨੂੰ ਤਾਂ ਮਾਲ ਤਕਰੀਬਨ 8-10 ਦਿਨ ਹੀ ਹੋ ਗਏ ਆਪਾਂ ਨੂੰ ਵੀਡੀਓ ਪਾਈ ਨੂੰ। ਤੇ
ਮਾਲ ਵੀਰ ਜੀ ਬੜੀ ਮਹਾਰਾਜ ਦੀ ਕਿਰਪਾ, ਬੜੀ ਮਹਾਰਾਜ।
ਆਹ
ਹੁਣ ਚਲੋ ਬਾਜ਼ਾਰ ਵੀ ਵਾਕਈ ਬਾਕੀ ਭੈਣ ਭਰਾ ਜਿਹੜੇ ਜੁੜੇ ਨਾ, ਹੁਣ ਵੀਡੀਓ ਘਰ ਤੋਂ ਘਰ ਵੀ ਪੰਜਾਂ ਵੀਡੀਓ ਦਾ ਮਾਲ ਉਦਾਂ ਹੀ ਨਾ ਵੇਚ ਗਿਆ ਜੀ। ਹੁਣ ਵੀ ਤਾਂ ਅੱਜ 9 ਹੀ ਬਾਬੇ ਦੀ ਕਿਰਪਾ ਨਾਲ, ਤੇ ਹੁਣੇ 4 ਵਜੇ ਸੇਲ ਹੋ ਗਿਆ ਜੀ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਸੇਲ ਹੋ ਗਏ, ਅੱਜ ਹੀ ਸੇਲ ਹੋ ਗਏ।
ਹੁਣੇ ਆ 5 ਮਿੰਟ ਹੀ ਹੋਏ, ਤਿੰਨ ਮੈਂ ਲੈ ਕੇ ਆਪਣੇ ਜਗਰਾਵਾਂ ਤੋਂ ਆਏ ਵੀਰ, ਤੇ ਇੱਕ ਮੈਂ ਲੈ ਗਿਆ ਬਾਬਾ ਸਤਨਾਮ ਸੋ ਚੀਮੇ ਵਾਲਾ।
ਹਾਂ, ਠੀਕ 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 ਆ। ਆਹ ਮਤਲਬ ਇਹੋ ਚਲੋ 2-3 ਘੰਟੇ ਪਹਿਲਾਂ ਇੱਕ ਆਪਣੀ ਵੀਡੀਓ ਪਾਉਣ ਦਾ ਕੰਮ ਸੀ, 2, 2:30 3 ਵਜੇ, ਉਦੋਂ ਮੈਨੂੰ ਉਹਦੇ ਵੀ 8-9 ਕਵਰ ਹੋ ਜਾਣੇ ਸੀਗੇ।
ਹਾਂਜੀ ਹਾਂਜੀ, ਰੋਕਿਆ ਬੜਾ ਵੀਰ ਜੀ, ਪਰਸੋਂ ਚੌਥ ਸੀ ਨਾ ਮਾਲ ਬੜਾ ਮੋਟਾ ਆਇਆ ਸੀ, ਤੇ ਫਿਰ ਮੈਂ ਡੱਕਿਆ ਤੇ ਵੀਡੀਓ ਆ ਤੇ niliravi ਦੀਆਂ ਝੋਟੀਆਂ ਬੜੀਆਂ ਵੱਡੀਆਂ ਸੀ, ਤੇ ਇੱਕ ਮੈਂ ਬੜੀ ਚੰਗੀ 15-16 ਕਿਲੋ ਵਾਲੀ, ਤੇ ਉਹ ਵੀ ਫਿਰ ਤੁਹਾਨੂੰ ਪਤਾ ਭੈਣ ਭਰਾ ਇਧਰੋਂ ਆਇਆ ਵੀਰ ਆਪਣੇ ਸੁਲਤਾਨਪੁਰੋਂ ਮਾਲ ਖੜਦਾ ਆਪਣੇ ਕੋਲ, ਉਹ ਦੋ ਮਹੀਆਂ ਇੱਕ ਮੈਂ ਲੈ ਕੇ ਨਾਲ ਉਹ ਕੱਟੀ ਵੀ niliravi ਵਾਲੀ ਲੈ ਕੇ ਫਿਰ ਬਹੁਤ ਵਧੀਆ ਆ ਇਦਾਂ ਕਰਕੇ।
ਆਹ ਆਹ ਠੀਕ ਆ।
ਪਰ ਚਲੋ ਮਹਾਰਾਜ ਦੀ ਕਿਰਪਾ ਨਾਲ ਬਹੁਤ ਮਾਰ ਵੀ ਮਿਹਰ ਆ।
ਇਸੇ ਤਰ੍ਹਾਂ ਹੀ ਆ ਵੀਰ, ਵੱਡੀ ਗਿਣਤੀ ਦੇ ਵਿੱਚ ਮਾਲ ਹੁੰਦਾ ਦੋਸਤੋ, 8, 9, 10 ਨਗ ਜਿਹੜੇ ਆ ਉਹ ਮੌਜੂਦ ਹੁੰਦੇ ਆ।
ਹਾਂਜੀ
ਜਦੋਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ। ਮਾਲ ਜਿੰਨੇ ਵੀ ਪਸ਼ੂ ਹੋਣਗੇ ਉਹਨਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਜੇ ਵੀ ਇੰਨਾ ਕੁ ਮਾਲ ਇੱਥੇ ਹੁੰਦਾ।
ਹਾਂਜੀ
ਵੀਰ ਸਤਨਾਮ, ਅੱਜ ਤਿੰਨ ਆਪਣੇ ਕੋਲ ਵਹਿੜਾਂ ਗੱਭਣ ਤੋਕੜ ਤੇ ਇੱਕ ਮੱਝ ਤੋਕੜ ਗੱਭਣ ਆ ਜੀ।
ਹਾਂਜੀ, ਇੱਕ ਮੈਂ niliravi ਤੋਕੜ ਗੱਭਣ, ਇੱਕ ਬੱਚੇ ਬਗੈਰ ਆ ਜੀ।
ਠੀਕ ਆ,
ਹਾਂਜੀ, ਵਹਿੜਾ ਤੁਹਾਨੂੰ ਦੱਸਿਆ ਤਾਜ਼ੀਆਂ ਉਹ ਚਲੋ ਵੇਖੀਆਂ ਹੋਣੇ।
ਠੀਕ ਆ। ਲੈ ਵੀਰ ਸਤਨਾਮ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਇਧਰੋਂ ਕਰ ਲਓ ਜੀ।
ਲਓ ਵੀ ਇੱਕ ਦੋਸਤੋ ਇੱਧਰ HF ਦੇ ਵਿੱਚ ਤੁਹਾਨੂੰ ਵਿਖਾ ਦਿੰਦੇ ਆ ਕ੍ਰੋਸ, ਵੱਡੀ ਕੱਦ ਹਾਈਟ ਦੀ।
ਬਿਲਕੁਲ। ਹਾਂਜੀ,
ਇਹ ਵਹਿੜ ਤੁਸੀਂ ਦੇਖੋ, ਠੀਕ ਆ ਜੀ, ਤੋਕੜ ਗੱਭਣ ਵਹਿੜ ਆ। ਵੀਰ ਸਤਨਾਮ, ਕੀ ਡਿਟੇਲ ਇਹਦੀ?
ਇਹ ਵੀਰ ਜੀ ਹੁਣੇ ਆਪਾਂ ਚੈੱਕ ਕਰਵਾਈ ਆ, ਘਰੇ ਦੇ ਆ ਗਏ, ਵੀਡੀਓ ਬਣਾਈ ਬਕਾਇਦਾ ਆਪਾਂ, ਅੱਧਾ ਘੰਟਾ ਹੋ ਗਿਆ, ਤੇ 3.5 ਮਹੀਨੇ ਦੀ ਪਹਿਲਾਂ ਚੈੱਕ ਪਾਸ ਹੋ ਗਈ ਜੀ।
ਆ ਆ 3.5 ਮਹੀਨਿਆਂ ਦੀ ਐ ਨੈਟ ਜਿਹੜਾ ਬਿਲਕੁਲ ਤੇ 10 ਕਿਲੋ।
ਹਾਂਜੀ, ਤੇ 10 ਕਿਲੋ ਦੁੱਧ ਹੈ ਇਸ ਲਈ 10 ਕਿਲੋ। ਹਾਂਜੀ, ਦੁੱਧ ਵੀਰ ਜੀ ਹੋਰ ਵਾਧੂ, ਮਾਲ ਦੇ ਚੋਂ ਛੇ ਦੁੱਧ ਹੋਰ ਵਾਧੂਗੀ।
ਹਾਂ,
ਹਾਂ, ਦੁੱਧ ਤਾਂ ਜੇ ਦਿਹਾੜੀ ਚਲੋ ਹੁਣੇ ਚੱਲ ਆਈਆਂ, ਘੰਟਾ ਡੇਢ ਘੰਟਾ ਹੋਇਆ, ਜੇ ਆਪਣੇ ਕੋਲ ਰਹਿੰਦੀ ਦੁੱਧ ਵਧਾ ਦਾਂਗੇ ਕਰਵਾ ਜੀ।
ਬਾਕੀ ਵਹਿੜ ਬੜੀ ਜ਼ਬਰਦਸਤ ਆ, ਵੱਡੀ ਬੜੀ ਹੈ।
ਬੜੀ ਵੱਡੀ 25 ਕਿਲੋ ਬੰਦੇ ਦੇ ਦੁੱਧ ਚੋਂਦੇ ਰਹੇ ਆ ਜੀ। ਬਾਕੀ ਨਸਲ ਬਰੀਡ ਵੇਖੋ ਕਿੱਡੀ ਹੈ।
ਲਓ ਵੀ ਚਵਾਉਂਦੀ ਹੋਊਗੀ ਦੋਸਤੋ ਆਰਾਮ ਨਾਲ ਕਰਮਾਂ ਵਾਲੀ।
ਹਾਂ ਹਾਂ
ਬਾਕੀ ਸਾਰੇ ਵੀਰ ਪਾਰਖੂ ਆ, ਆਪਾਂ ਵੀ ਘੱਟ ਆਪਾਂ ਘੱਟ ਦੱਸਾਂਗੇ, ਵਹਿੜ ਦੱਸੂਗੀ ਜ਼ਿਆਦਾ ਵੀ ਵਾਕਈ ਜਿਹੜੀ ਐਡੀ ਹਾਈਟ ਕੱਦ ਬੁੱਤ ਵਿੱਚ ਕੋਈ 22-25 ਲੀਟਰ ਆਂਦਾ ਕੁਛ ਨਹੀਂਗਾ, ਇਸ ਵਕਤ 10 ਕਿਲੋ ਦੁੱਧ ਤੇ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਹਾਂਜੀ ਲੰਮੀ ਤੋਂ ਪੂਰਾ ਲੱਗ ਪੂਰੀ ਵੱਡੀ ਵੱਛੀ, ਫਿਰ ਲੇਵੇ ਲੂਵੇ ਦੀ ਵੇਖੋ ਫਿਕਸ ਜੀ।
ਆਹ ਦੇਖੋ ਮੇਰਾ ਭਰਾ, ਠੀਕ ਹੈ, ਆਹ ਕਰੋ ਚੈੱਕ। ਹਾਂ,
ਚੱਲ ਆ
ਬਹੁਤ ਸੋਹਣੀ ਚੱਡੇ ਲੇਵੇ ਦੀ ਆ। ਸੋ 25 ਲੀਟਰ ਸੱਜਰ ਦਾ ਦੁੱਧ ਸੀਗਾ ਤੇ ਹੁਣ ਤੋਕੜ ਗੱਬਣ ਦੀ ਟਾਈਮ ਪੀਰੀਅਡ ਦੇ ਵਿੱਚ ਆ ਤੇ ਇਸ ਵਕਤ 10 ਕਿਲੋ ਧਾਰਾਂ। ਇੱਥੇ ਰੋਕ ਲੈ ਵੀਰੇ ਮਿੰਟ, ਮੁੱਠੀ ਮੁੱਠੀ ਥਾਂ ਨਾ ਤੁਹਾਨੂੰ ਦਿਖਾਈਏ ਆਪਾਂ।
ਡੱਕ ਪਤੇ। ਹਾਂਜੀ, ਬਾਕੀ ਸੀਲ ਠੰਡੀ ਏਦਾਂ ਭਾਵੇਂ ਬਹਿ ਜਾਓ ਉਹਦੇ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ।
ਪੋਲੀ ਪਾਲੀ ਵੀਰ ਜੀ ਬਹੁਤ ਜ਼ਿਆਦੀ ਹੈ।
ਹਾਂ, ਲਓ ਜੀ, ਠੀਕ ਹੈ ਜੀ।
ਹਾਂ, ਨਵਾਈ ਕਰਕੇ ਨਾ ਪਸਮੀ ਜੀ
ਅਗਲੇ ਪਿਛਲੇ ਥਣਾਂ ਦੀ ਜਿਹੜੀ ਤੁਸੀਂ 2-2 4-4 ਧਾਰਾਂ ਵੇਖੋ, ਭੂਰ ਛੱਟੇ ਤੋਂ ਰਹਿਤ ਤਾਂ ਠੀਕ ਹੈ ਜੀ, ਸੌਦਾ ਤੁਸੀਂ ਡਾਇਰੈਕਟ ਕਰ ਸਕਦੇ ਜੇ। ਇੱਥੇ ਆਣ ਕੇ ਵੀ ਮੇਰਾ ਭਰਾ ਤਸੱਲੀ ਕਰਨੀ ਚਾਹੁੰਦਾ ਤੇ ਜਰੂਰ ਮੋਸਟ welcome.
ਲੈ।
10 kilo ਦੁੱਧ, 3.5 ਮੰਥ ਦੀ ਗੱਭਣ, ਚੈੱਕ ਪਾਸ, ਫੁੱਲ ਵੱਡੀ, ਕੱਦ ਕਾਠ ਵੇਖੋ ਤੁਸੀਂ, ਠੀਕ ਆ ਜੀ। ਅੱਛਾ ਵੀਰੇ ਸਤਨਾਮ, ਕੀ ਮੁੱਲ ਕੀ ਡਿਮਾਂਡ ਕਰਦੇ ਆ ਬਈ?
ਮੁੱਲ ਵੀਰ ਜੀ ਵੇਖੋ, ਜਿੱਡੀ ਵੱਛੀ ਭਾਵੇਂ ਮੁੱਲ ਤੇ 55 ਕਰ ਲਈਏ।
ਹਾਂ
ਚਲੋ ਆਪਾਂ ਭਾਅ ਰੋਕਣਾ ਕਰਨਾ, ਚਲੋ ਅੱਗੇ ਵੀ ਆਪਣਾ ਮਤਲਬ ਕੀ ਕਰਨਾ ਭਾਅ ਜਾਇਜ਼ ਹੁੰਦਾ ਹੈ ਨਹੀਂ।
ਹਾਂ
ਇੱਕ ਥੋੜਾ ਟਾਈਮ ਹੋ ਗਿਆ ਵੀਡੀਓ ਪਾਉਣ ਦਾ, ਲੇਟ ਹੋ ਗਏ, ਤੇ ਇਹਦੀ ਆਪਾਂ ਮੁੱਲ ਨਹੀਂ ਕਰਨਾ।
ਹਾਂ
ਮੁੱਲ ਇਹਦਾ 46,000 ਰੁਪਿਆ, 45,000 ਦੀ ਪਹੁੰਚ ਹੈ ਜੀ।
ਹਾਂਜੀ, 45 ਦੀ, ਉਹੀ 100 ਕਿਲੋਮੀਟਰ ਹੀ ਹਨਾ।
45 ਦੀ ਪਹੁੰਚ, ਹਾਂ, 100 ਕਿਲੋਮੀਟਰ ਤੱਕ।
ਲਓ ਵੀ 45,000 ਦੀ ਦੋਸਤੋ ਪਹੁੰਚ ਆ, ਠੀਕ ਆ ਜੀ, 100 ਕਿਲੋਮੀਟਰ ਦੇ ਵਿੱਚ।
ਹਾਂ, ਵੱਛੀ ਵੀਰ ਜੀ ਭਾਵੇਂ 50,000 ਵੀ ਮੁੱਲ ਪਾ ਜੇ ਤਾਂ ਵੀ ਵਿਕ ਜੂਗੀ।
ਪੁੱਛੀ ਵੀਰੇ ਘੱਟੋ ਘੱਟ, ਚਲੋ ਸਤਨਾਮ ਆਪਾਂ ਇੱਕ ਗੱਲ ਕਰਦੇ ਆ ਵੀ ਮੈਨੂੰ ਲੱਗਦਾ ਜਿਹੜੇ ਰੁੱਤ ਤੇ ਨੇ ਕਰਮਾਂ ਵਾਲੀ ਨੇ ਸੂਣਾ ਤੇ 1.25 ਲੱਖ ਦੀ ਫਿਰ
ਹਾਂਜੀ, ਲੱਖ ਹੈ ਜੀ। ਦੂਜੇ ਨੰਬਰ ਤੇ ਮੇਰਾ ਭਰਾ ਗੁੱਸਾ ਬੜਾ ਕਰਦਾ ਹੋਵੇ, ਤੂੰ ਵੀਡੀਓ ਨਹੀਂ ਪਾਉਂਦਾ, ਮੈਂ ਉਹਦਾ ਕਰਕੇ ਨਾ ਜ਼ਿਆਦਾ ਹੀ ਮੈਨੂੰ ਉਹਦਾ ਮੈਂ ਮਾਲ ਹੀ ਦੁਬਾਰਾ ਬੰਦ ਕਰਦਾ ਜਦੋਂ ਵੀਡੀਓ ਨਹੀਂ ਪਾਉਣੀ ਤੇ।
ਹਾਂ
ਇਹ ਦੇਖੋ ਵੀਰ ਜੀ, ਮਾਲ ਨਾਲ ਜਿਹੜਾ ਭੈਣ ਭਰਾ ਮੋੜਿਆ ਨਹੀਂ ਜਾਂਦਾ।
ਆ ਇਸੇ ਤਰ੍ਹਾਂ ਹੀ ਆ, ਉਹ ਇੱਕ ਨਾ ਕਨੈਕਟ ਹੋਇਆ ਰਹਿੰਦਾ ਭੈਣ ਭਰਾ ਗਾਹਕ ਆਪਣੇ ਨਾਲ।
ਹਾਂਜੀ ਹਾਂਜੀ, ਹਾਂ, ਅੱਜ ਹੀ ਉਹ ਧੱਕੇ ਦੇ ਨਾਲ ਨਾ ਕੱਲ ਅਸੀਂ ਭੱਜ ਨੱਸ ਕੇ 9 ਡੰਗਰ ਲਏ ਤੇ ਚਲੋ ਹੁਣ ਵੀ ਆਪਣੀ ਕਿਰਪਾ ਵੇਖ ਗਿਆ ਹੋਰ ਉੱਤੇ।
ਆਹ ਬਿਲਕੁਲ ਬਿਲਕੁਲ।
ਹਾਂਜੀ, ਚੱਕ ਲਾ।
ਲਓ ਵੀ ਅੱਗੇ ਨੈਕਸਟ ਅਗਲੀ ਵੱਛੀ ਤੁਹਾਨੂੰ ਦਿਖਾਉਣੀ ਆ, ਜਰਸੀ ਦੇ ਵਿੱਚ ਆ ਕ੍ਰਾਸ।
ਹਾਂਜੀ,
ਬਾਕੀ ਜ਼ਿਆਦਾਤਰ ਪੱਖ ਜਿਹੜਾ ਜਰਸੀ ਦਾ। ਵੱਛੀ ਤੁਸੀਂ ਚੈੱਕ ਕਰੋ, ਬਿਲਕੁਲ ਕਾਫੀ ਕਲਰ ਰੰਗ ਆਂਦਾ, ਠੀਕ ਆ ਜੀ। ਤੇ ਇਹਦਾ ਵੀਰ ਸਤਨਾਮ ਕਿੰਨੇ ਮਹੀਨੇ ਦੀ ਗੱਭਣ?
ਇਹ ਵੀਰ ਜੀ 6 ਮਹੀਨੇ ਦੀ ਚੈੱਕ ਪਾ ਜੇ ਤੇ 7 ਕਿਲੋ ਦੁੱਧ।
ਹਾਂ, ਲਓ ਵੀ 6 ਮਹੀਨੇ ਦੀ ਗੱਭਣ ਤੇ 7 ਕਿਲੋ ਦੁੱਧ ਤੇ ਚਵਾਈ ਅਗਲੇ ਪਿਛਲੇ ਦਿਨ ਬਰਾਬਰ।
ਹਾਂ, ਮੈਂ ਬਿਲਕੁਲ ਚਵਾਈ ਦਾ ਵਿੱਚ ਹੀ ਲਾਮਾ ਆਊਗਾ। ਚਵਾਈ ਦਾ ਤੁਹਾਨੂੰ ਅੱਗੇ ਨਹੀਂ ਆਇਆ ਤੇ ਹੁਣ ਨਹੀਂ ਲਾਮਾ ਨਹੀਂ ਆਉਂਦਾ ਜੋ ਮਰਜ਼ੀ ਹੋਵੇ।
ਲਓ ਵੀ ਕਰੋ ਚੈੱਕ। ਲਓ ਵੀ ਠੀਕ ਆ ਜੀ, ਮੈਨੂੰ ਲੱਗਦਾ ਵੀ ਰੂਟੀਨ ਦੇ ਵਿੱਚ ਦੋਸਤੋ ਕਾਫੀ ਪਸ਼ੂ ਜਿਹੜੇ ਨਿਕਲਦੇ ਆ, ਠੀਕ ਆ ਜੀ। 8-7 ਦਿਨਾਂ ਤੱਕ, ਚਾਹੇ 2, 4, 5 ਦਿਨਾਂ ਦੇ ਵਿੱਚ ਵਿੱਚ 5 5 8 8 ਜਿਹੜੇ ਪਸ਼ੂ ਪੈਂਦੇ ਆ। ਸੋ ਚਵਾਈ ਵਾਲੇ ਪਾਸਿਓਂ ਕਿਸੇ ਭੈਣ ਭਰਾ ਸੱਜਣ ਵੀਰ ਨੇ ਆਪਣੇ ਤੱਕ ਵੀ ਫਰਿਆਦ ਨਹੀਂ ਕੀਤੀ ਵੀ ਮਾੜਾ ਨਿਕਲਿਆ ਚਵਾਈ ਦਾ। ਦੁੱਧ ਕਿਤੇ ਨਾ ਕਿਤੇ ਹੋ ਸਕਦਾ ਵੀ ਕਿਸੇ ਭਰਾ ਦੀ ਸੇਵਾ 'ਚ ਫਰਕ ਹੋਵੇ, ਕਿਲੋ 2 ਕਿਲੋ ਘੱਟ ਚਵਾਈ ਕੋਈ ਕਰੇ, ਉਹ ਗੱਲ ਵੱਖਰੀ ਆ। ਬਾਕੀ ਪਸ਼ੂ ਚੋਣ ਦਾ ਮਾੜਾ ਨਹੀਂ, ਕਿਉਂਕਿ ਆਪਦੀ ਤਸੱਲੀ ਜਿਹੜੀ ਆ ਮਾਲ ਕਰਕੇ ਲਿਆ ਜਾਂਦਾ, ਅੱਗੋਂ ਮੇਰਾ ਭਰਾ ਕੋਈ ਕਰਕੇ ਲੈ ਕੇ ਜਾਵੇ।
ਹਾਂ, ਮੈਂ ਹੈਗੀ ਠੰਡੀ ਆ, ਕੋਈ ਗਰਮਿਸ਼ ਵਾਲੀ ਗੱਲ ਨਹੀਂ, ਬਿਲਕੁਲ ਸੀਲ ਲੱਗ ਗਿਆ, ਭਾਵੇਂ ਵੰਗਾ ਪਾ ਲਓ ਭਾਵੇਂ ਏਦਾਂ ਚਲੋ, ਕੋਈ ਪਰਵਾਹ ਨਹੀਂ।
ਹਾਂ ਵੀ ਇਹ ਨੈਟ 7 ਕਿਲੋ ਦੁੱਧ ਤੇ 6 ਮਹੀਨਿਆਂ ਪੂਰਿਆਂ ਦੀ ਗੱਭਣ।
ਚੋਣ ਇੱਕ 7। ਹਾਂਜੀ, ਸ਼ਾਹ ਵੀ ਚੱਕ ਪਾਸ ਆ ਜੀ।
ਲਓ ਵੀ ਇਹ ਮਾਲ ਸਤਨਾਮ ਵੀਰੇ ਇਹ ਤਕਰੀਬਨ ਅੱਜ ਹੀ ਚੈੱਕ ਹੋਇਆ ਆਪਣੇ ਇੱਥੇ।
ਹਾਂਜੀ, ਇਹ ਹਾਂਜੀ ਚੈੱਕ ਹੋਈਆਂ ਆਈਆਂ ਵੀਰ ਜੀ ਅੱਜ ਹੀ, ਹਲੇ ਤੱਕ ਦਿਲ ਨਹੀਂ ਲਾਉਂਦੇ, ਡਿੰਗੀ ਜਾਣੀ ਹਲੇ ਆਈਆਂ ਨੂੰ ਘੰਟਾ ਡੇਢ ਘੰਟਾ ਆ।
ਹਾਂ ਹਾਂ
ਤੇ ਉੱਥੇ ਜਦੋਂ ਆਪਾਂ ਡਾਕਟਰ ਨਹੀਂ ਮਿਲਿਆ, ਉਤਰਦੀਆਂ ਚੈੱਕ ਕਰਵਾ ਕੇ ਵੀਡੀਓ ਬਕਾਇਦਾ ਬਣੀ ਸਾਰਾ ਕੁਝ।
ਠੀਕ ਆ।
ਇਹ ਕੀ ਮੁੱਲ ਕਰਦੇ ਹੁੰਦਾ ਵੀਰ?
ਇਹਦਾ ਮੁੱਲ ਵੀਰ ਜੀ 36,000 ਰੁਪਈਆ, ਇਹ 35,000 ਦੀ ਪਹੁੰਚ ਕਰ ਦਾਂਗੇ।
ਹਾਂ, 35,000 ਦੀ।
ਹਾਂ, ਪੂਰੀ ਚੰਗੀ ਵੱਛੀ ਵੇਖ ਲਓ,
ਲਓ ਵੀ 35,000 ਦੀ ਪਹੁੰਚ ਹੋ ਜੂਗੀ। ਬਾਕੀ ਰਹੂਗਾ ਉਹੀ ਕਿਲੋਮੀਟਰ, 100 ਕਿਲੋਮੀਟਰ ਦਾ ਦਾਇਰਾ ਹੀ ਆ। ਆ ਚੈੱਕ ਕਰ ਲਓ, ਠੀਕ ਆ ਜੀ।
ਪੂਰੀ ਫੁੱਲ ਵਜਨ ਜੇ ਵੱਛੀ ਦਾ, ਪਲੀ ਪਲੀਤੀ ਪੂਰੀ ਫੁੱਲ ਹੈ ਜੀ।
35,000 ਦੀ ਪਹੁੰਚ ਚੱਕੋ ਜੀ, ਠੀਕ ਆ ਜੀ।
ਹਾਂ, 35 ਪਹੁੰਚ ਬਿਲਕੁਲ।
ਜਰਸੀ ਦੇ ਵਿੱਚ ਅੰਗ ਪੱਖ ਆ। ਅੱਗੇ ਆਪਾਂ ਤੁਹਾਨੂੰ ਇੱਕ ਕ੍ਰਾਸ ਵਿਖਾ ਦਿੰਦੇ ਐਚਐਫ ਦੇ ਵਿੱਚ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਜੇ, 3.5 ਮਹੀਨੇ ਚੈੱਕ ਬਾਅਦ 6 ਕਿਲੋ ਦੁੱਧ।
ਇਹ ਵੀਰ ਸਤਨਾਮ ਕੀ ਵੇਰਵਾ? 6 ਕਿਲੋ ਦੁੱਧ।
ਹਾਂ,
ਲਓ ਵੀ 5.5 ਦੀ, 3.5 ਦੀ, ਸੌਰੀ 3.5 ਦੀ ਦੋਸਤੋ।
3.5 ਦੀ। ਹਾਂਜੀ,
ਇਹ ਅੱਗੇ ਗੱਬਣ ਚੈੱਕ ਪਾਸ, 6 ਕਿਲੋ ਧਾਰਾਂ। ਬਾਕੀ ਵੇਲ ਬੂਲ ਦੀ ਚੈੱਕ ਕਰੋ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ। ਆ ਵੇਖੋ,
ਬੜੀ ਚੰਗੀ ਵੀਰ ਜੀ, ਚੋਣ ਵੀ ਬੜੀ ਚੰਗੀ ਆ। ਇਹਦੇ ਬਿਲਕੁਲ ਨਾ ਥੋੜੀ ਸੇਵਾ ਨਹੀਂ, ਮਾਲ ਵੀਰਾਂ ਕੋਲ ਜ਼ਿਆਦਾ ਸੀ। ਇਹਦੇ ਖੁਰ ਖਰ ਵਿਚਾਰੇ ਬੜੇ ਬੰਨ ਵਾਲੇ, ਮੈਂ ਬਣਾ ਬਣੂ ਕੇ ਨਾ ਵਧੀਆ, ਹੁਣ ਟੱਲੀ ਹੋ ਗਈ, ਪਹਿਲਾਂ ਪੈਰ ਪੂਰੀ ਦੱਬੀ ਜਾਂਦੀ।
ਆ ਹਾਂ
ਤੇ ਬਾਕੀ ਲੰਮੀ ਲੰਮੀ ਵੇਖੋ ਕਿੰਨੀ ਆ, ਚੱਡੀ ਚੁੱਡੀ
ਆ ਸੂਆ ਵੀ ਵੀਰੇ ਸਤਨਾਮ ਅੱਗੇ ਤੀਜਾ ਸੂਗੀ ਫਿਰ।
ਤੀਜੇ ਸੂਣਾ ਜੀ, ਬਿਲਕੁਲ ਨਵੀਂ ਆ।
ਹਾਂ ਲਓ ਵੀ, ਠੀਕ ਆ ਜੀ।
ਚੋਣ ਵੀ ਐ ਵਧੀਆ, ਮੁੱਠੀ ਦਾ ਥਣ ਬਣਾਉਂਦੀ, ਮੋਟੀ ਮੋਟੀ ਧਾਰ ਪੈਂਦੀ।
ਹਾਂ ਠੀਕ ਆ। ਲਓ ਵੀ ਇਹ ਦੋਸਤੋ ਗੱਬਣ ਵੀ ਆ ਤੇ ਚੈੱਕ ਪਾਸ ਵੀ ਆ ਤੇ ਨਾਲ ਦੀ ਨਾਲ ਦੁੱਧ ਵੀ ਦੇ ਥੱਲੇ ਆ 6 ਕਿਲੋ।
ਹਾਂਜੀ, 6 ਕਿਲੋ ਵੀਰ ਜੀ, ਜਿੱਦਾਂ ਮਰਜ਼ੀ ਕੋਈ ਚੋਈ ਜਾਵੇ।
ਲਓ ਵੀ 6 ਕਿਲੋ ਧਾਰਾਂ, ਠੀਕ ਆ। ਤੇ ਇਹਦਾ ਵੀਰ ਸਤਨਾਮ ਕੀ ਮੁੱਲ?
ਇਹਦਾ ਮੁੱਲ ਛੋਟਾ ਜਿਹਾ ਹੀ ਆ, ਮੁੱਲ 27,000 ਵਾ, 25,000 ਦੀ ਪਹੁੰਚ ਜੀ।
ਹਾਂ
ਮੁੱਲ ਬਿਲਕੁਲ ਨਿੱਕੇ ਨਿੱਕੇ 25 ਦੀ।
27,000 ਡਿਮਾਂਡ, 25,000 ਚ।
ਹਾਂ, ਮੁੱਲ ਛੋਟੇ ਛੋਟੇ ਕਰਨੇ।
ਲਓ ਵੀ 25,000 ਦੇ ਵਿੱਚ ਪਹੁੰਚ ਆ, 27,000 ਦੀ ਡਿਮਾਂਡ ਆ। ਤੇ ਬਾਕੀ ਕਰਮਾਂ ਵਾਲੀ ਇੱਕ ਵਾਰੀ ਫੇਰ ਸਤਨਾਮ ਦੱਸ ਦਿਓ ਕਿੰਨੇ ਮਹੀਨੇ ਦੀ ਗੱਭਣ ਚੈੱਕ।
ਇਹ ਵੀਰ ਜੀ 3.5 ਮਹੀਨੇ ਦੀ ਚੈੱਕ ਪਾਸ, 6 ਕਿਲੋ ਦੁੱਧ, ਹਾਂ, ਦੂਜਾ ਸੂਆ, ਤੀਜੇ ਵਾਸਤੇ ਗੱਭਣ ਜੇ, ਚੋਣ ਇੱਕ ਨੰਬਰ ਦੀ।
ਆ
ਮੁੱਲ 27,000, 25,000 ਦੀ ਦੇ ਦਾਂਗੇ।
ਠੀਕ ਆ ਜੀ।
ਮਾਲ ਭਾਵੇਂ 32 35 ਦਾ ਵੇਚ ਲਈਏ, ਨਹੀਂ ਪਰ ਰੋਕਣਾ, ਚਲੋ ਬਾਕੀ।
ਆ ਲਓ ਵੀ ਅੱਜ 25,000 ਦੀ ਮਿਲ ਜਾਣੀ ਤੁਹਾਨੂੰ, ਠੀਕ ਆ ਜੀ।
ਹਾਂ
ਇੱਕ ਇਧਰ ਮੱਝ ਤੁਹਾਨੂੰ ਦਿਖਾ ਦਾਂਗੇ ਵੀ ਗੱਭਣ ਤੋਕੜ ਆ।
ਹਾਂਜੀ, ਇਹ ਵੀਰ ਜੀ 4.5 ਦੀ ਹੁਣੇ ਚੈੱਕ ਕਰਵਾਈ ਜੀ, ਅੱਧਾ ਘੰਟਾ ਹੋ ਗਿਆ।
ਤੇ ਸਤਨਾਮ ਇਹ ਕਿੰਨੇ ਮੰਥ ਦੀ ਅੱਗੇ ਗੱਭਣ? ਠੀਕ ਆ,
ਤੇ 5 ਕਿਲੋ ਦੁੱਧ, 5.5, ਉਹ 5 ਪੱਕਾ ਮੰਨੋ।
ਠੀਕ ਆ।
ਹਾਂਜੀ, ਪਹਾੜੇ ਦੇ ਜੀ।
ਮਿਲਦੀ ਮੁਲਦੀ ਆਪਣੇ ਕੋਲ ਕਿਵੇਂ?
ਪਹਿਲੀ ਗੱਲ ਤੇ ਖਰਾਬ ਕਰਦੀ, ਜੇ ਕਰੂ ਵੀ ਟੀਕਾ ਲਵਾ ਵੀ ਲਊ ਨਾ ਤੇ ਲੱਤ ਨਹੀਂ ਭੁਰਦੀ ਕਰਮਾਂ ਵਾਲੀ।
ਠੀਕ ਆ।
ਆ ਜਿੱਥੇ ਲੱਤਾਂ ਕਰਦੀਆਂ ਉੱਥੇ ਰਹੂਗੀ।
ਲਓ ਵੀ ਕਰੋ ਚੈੱਕ, ਠੀਕ ਆ ਜੀ।
ਤੇ ਸਿੰਗੇ ਦਾ ਕੇ ਟੁੱਟਾ ਜੇ, ਮਤਲਬ ਬੰਦਿਆਂ ਦੇ ਵੀ ਹੱਲਾਂ ਦੇ ਵਿੱਚ ਅੜ ਕੇ ਟੁੱਟ ਗਿਆ, ਕੋਈ ਜ਼ਖਮ ਨਹੀਂ, ਕੋਈ ਗੱਲਬਾਤ ਨਹੀਂ, ਰਾਜੀ ਆ।
ਸੁੱਕਾ ਬਿਲਕੁਲ ਸੋਖਤਾ ਹੈ।
ਹਾਂਜੀ ਹਾਂਜੀ, ਤੇ ਵਜਨ ਵੇਖੋ ਮੈਂ ਰੱਖ।
ਆ ਲਓ ਜੀ, ਆਪਾਂ ਤਸੱਲੀ ਨਾਲ ਦਿਖਾ ਦਿੰਦੇ ਆ।
ਹਾਂਜੀ,
ਆ ਕਰੋ ਚੈੱਕ, 5 5.5 ਕਿਲੋ ਦੁੱਧ ਤੇ ਬਾਕੀ 4.5 ਦੀ ਅੱਗੇ ਗੱਬਣਾ ਕਰਮ ਵਾਲੀ ਖਿੱਚ ਕੇ ਲੈ ਗਈ ਆ ਸਮਾਂ, ਠੀਕ ਆ ਜੀ।
4.5 ਦੀ ਗੱਭਣ,
ਬਾਕੀ ਤੁਸੀਂ ਵੇਖੋ ਪਲੀ ਸੰਭੀ, ਤੁਸੀਂ ਵੇਖੋ ਮੇਰਾ ਭਰਾ ਮਾਰੋ ਝਾਤ, ਪੂਰੀ ਪਲੀ ਸੰਭੀ ਆ, ਫੁੱਲ ਵਜਨ weight।
ਪੂਰਾ ਫੁੱਲ ਵਜਨ ਹੈ ਜੀ।
ਆ ਫੇਰ ਵਿਖਾ ਦਈਏ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਤੇ ਇਧਰੋਂ ਤੁਹਾਨੂੰ ਆਪਾਂ ਜ਼ਖਮ ਆ ਕਿਸੇ ਰਕਮ ਦਾ ਕੋਈ ਉਹ ਨਾ ਮੇਰਾ ਭਰਾ ਕੇ ਵੀ ਖੇਰੇ ਸਿੰਗ ਟੁੱਟਾ ਕਰੇ, ਕੋਈ ਕੱਚਾ ਜ਼ਖਮ ਆ, ਬਿਲਕੁਲ ਕਿਸੇ ਰਕਮ ਦੀ ਕੋਈ ਗੱਲ ਨਹੀਂ ਗੀ।
ਆ ਬਿਲਕੁਲ ਜ਼ਖਮ ਕੋਈ ਨਹੀਂ ਹੈ, ਰਾਜੀ ਆ। ਤੇ ਸਿੰਗਲ ਹੱਡੀ ਦੀ ਵੇਖ ਲਓ।
ਲਓ ਵੀ ਠੀਕ ਆ ਜੀ। ਸੋ ਮਿਲਦੀ ਪਹਾੜੇ ਤੇ ਆ, ਚਾਰ ਤੇ ਲੱਗੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਤੇ 5.5 ਕਿਲੋ ਧਾਰਾਂ ਕਰਮਾਂ ਵਾਲੀ ਥੱਲੇ ਤੇ 4.5 ਮਹੀਨੇ ਦੀ ਅੱਗੇ ਗੱਭਣ ਚੈੱਕ ਪਾਸ। ਬਹੁਤ ਸੋਹਣਾ ਵਜਨ ਲੋਡ ਬਹੁਤ ਜ਼ਿਆਦਾ।
ਜਵਾਬ ਹੋਇਆ ਬਹੁਤ ਜ਼ਿਆਦਾ ਭੋਲੀ, ਭਾਵੇਂ ਕੋਈ ਛੋਟਾ ਬੱਚਾ ਚੋਲੇ।
ਹਾਂ ਲੈ ਵੀ ਵੀਰ ਸਤਨਾਮ, ਇਹਦਾ ਮੁੱਲ ਕੀ ਕਰਦੇ ਆ ਫਿਰ?
ਮੁੱਲ ਦੇ ਵਿੱਚ ਜੀ ਇਹਦਾ ਭਾਵੇਂ 65 ਕਰ ਲਈਏ, ਮੁੱਲ ਨਹੀਂ ਆਪਾਂ ਕਰਨਾ।
ਹਾਂ
ਮੁੱਲ ਇਹਦਾ 60,000 ਰੁਪਈਆ ਤੇ 58,000 ਦੀ ਪਹੁੰਚ ਕਰ ਦਾਂਗੇ।
ਹਾਂ, 58 ਦੀ।
ਹਾਂ, ਵੇਖ ਲਓ ਵਜਨ ਵੇਖ ਲਓ, ਮੈਂ ਇਹਦਾ ਕਿੰਨੇ ਹਜ਼ਾਰ ਰੁਪਈਆ ਦਾ ਵਜਨ ਹੀ ਕਰਮਾਂ ਵਾਲੀ ਦਾ ਬਹੁਤ ਜ਼ਿਆਦਾ ਵਾ।
ਆਹਾ ਹਾ,
ਚਲੋ ਕੋਈ ਨਹੀਂ, ਆਪਾਂ ਰੋਕਣਾ ਮੈਂ ਲਈ ਬਿਲਕੁਲ, ਤੇ ਰੋਕਣਾ ਹੀ ਮੈਂ ਦੇ ਦੇਣੀ ਹੈ।
ਠੀਕ ਆ। ਲਓ ਵੀ ਵਜਨ ਵੇਟ ਵਾਲੇ ਪਾਸਿਓਂ ਪੂਰੀ ਆ ਕਰਮਾਂ ਵਾਲੀ, ਬੜੀ ਪਲੀ ਸੰਭੀ ਆ। ਤੇ ਅੱਜ ਭਾਵੇਂ ਮੁੱਲ 60 ਚਾਹੇ 65 ਕਰਾ ਲਓ ਤੇ ਦੇਵਾਂਗੇ ਅੱਜ ਲਾਸਟ ਤੋਂ ਲਾਸਟ 58,000 ਦੀ।
ਹਾਂਜੀ, 58,000 ਦੀ ਪਹੁੰਚ ਕਰ ਦਾਂਗੇ। ਬਾਕੀ ਵੇਖ ਲਓ ਆ ਕਵਰ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀ, ਅੱਖਾਂ ਚਲੋ ਕਾਲੀਆਂ ਵਾ ਤੇ ਚੱਡੇ ਚੁੱਡੇ ਤੇ ਵੀ ਹੈਗਾ ਮਤਲਬ ਖੋਰ ਖਰ ਚਾਰੇ।
ਹਾਂ ਬਿਲਕੁਲ ਬਿਲਕੁਲ
ਹਾਂ, ਬਾਕੀ ਲੋਡ ਵੇਖੋ ਕਿੰਨਾ ਲੋਡ ਬਹੁਤ ਜ਼ਿਆਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਕਰਮਾਂ ਵਾਲੀ ਬੜੀ ਪਲੀ ਆ, ਇੱਕ ਭਲਵਾਨਾਂ ਵਾਂਗੂ ਪੂਰੀ ਜੰਮੀ ਪਲੀ ਆ, ਠੀਕ ਆ ਜੀ।
ਹਾਂਜੀ ਹਾਂਜੀ,
58,000 ਦੀ ਇਹ ਤੁਹਾਨੂੰ ਮਿਲ ਜੂਗੀ ਅੱਜ। ਸੋ ਮੇਰਾ ਚਾਹਵਾਨ ਭਰਾ ਤੁਸੀਂ ਹੱਥ ਪਾ ਸਕਦੇ ਜੇ, ਫੁੱਲ ਵਜਨ ਲੋਡ ਦੇ ਵਿੱਚ ਬਹੁਤ ਪਿਆਰੀ ਮੈਂਹ ਆ। ਇੱਧਰ ਇੱਕ ਤੁਹਾਨੂੰ ਬਗੈਰ ਬੱਚੇ ਤੋਂ ਆਪਾਂ ਮੱਝ ਦਿਖਾ ਦਿੰਨੇ ਆ, ਝੋਟੀ ਵਿਖਾ ਦਿੰਨੇ ਆ।
ਆ ਖੋਲੋ।
ਤੇ ਸਤਨਾਮ, ਇਹ ਕਿੰਨੇ ਕੁ ਟਾਈਮ ਦੀ ਆ, ਕਿੰਨਾ ਕੁ ਦੁੱਧ?
ਇਹ ਵੀਰ ਜੀ ਦੂਜਾ ਸੂਆ ਜੇ, ਮਤਲਬ ਜਿੰਨਾ ਵੀਰਾਂ ਨੂੰ ਆਪਾਂ ਲਈ ਉਹਨੇ ਵੀ 1.5 ਪੌਣੇ 2 ਮਹੀਨੇ ਮੈਂ ਸੂਈ ਆ ਜੀ।
ਅੱਛਾ
8 ਕਿਲੋ ਦੁੱਧ ਜੇ, ਇਹਦੀ ਆਪਾਂ ਇਹ ਗਰੰਟੀ ਦੇ ਦਾਂਗੇ ਅਗਲੇ ਦੇ ਘਰ ਜਾ ਕੇ ਵੀ ਲੱਤ ਨਾ ਮਾਰੂ, ਬਿਲਕੁਲ ਮੈਂ ਭਾੜੇ ਦੇ ਮਿਲੂਗੀ ਅਗਲੇ ਦੇ ਘਰ ਜਾ ਕੇ ਵੀ।
ਅੱਛਾ, ਲੱਤ ਨਾ ਮਾਰੂ,
ਇੱਥੇ ਤੇ ਆਪਾਂ ਭਾੜੇ ਦੇ ਚਵਾਉਣੀ ਚਵਾਉਣੀ ਆ।
ਠੀਕ ਆ। ਲਓ ਵੀ 8 ਕਿਲੋ ਦੁੱਧ, ਕੋਈ ਡੇਢ, ਕੋਈ ਦੋ ਦੀ, ਕੋਈ ਸਵਾ, ਬਿਲਕੁਲ ਦੋ ਦੀ। ਅੱਜ ਤੱਕ ਜਿਹੜਾ ਸਮਾਂ ਹੋ ਗਿਆ ਇਹਨੂੰ ਬਿਲਕੁਲ ਸੂਈ ਸਵਾਈ ਨੂੰ, ਤੇ 8 ਕਿਲੋ ਧਾਰਾਂ ਨੇ। ਤਾਂ ਗਾਰੰਟੀ ਤਸੱਲੀ ਜਾਂ ਸ਼ਾਇਦ ਹੀ ਇੰਨੀ ਕੁ ਸਤਨਾਮਾਂ ਦਾ ਵੀ ਦੇ ਦਾਂਗੇ ਵੀ ਘਰੇ ਜਾ ਕੇ ਅਗਲੇ ਕਿਸੇ ਭਰਾ ਦੇ ਵੀ ਜਿਹੜੀ ਪਹਾੜੇ ਤੇ ਝਾੜ ਤੇ ਮਿਲੂਗੀ, ਕੋਈ ਦਿੱਕਤ ਨਹੀਂ ਆਉਂਦੀ।
ਮੂੰਹ ਠਾਂ।
ਬਿਲਕੁਲ ਗੁਲਾਈ ਦੇ ਵਿੱਚ ਸਿੰਗ, ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਸ਼ਾਹੀ ਸੂਈ ਬਹੁਤ ਆ ਮੈਂ ਦੀ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਇੱਕ ਦੋ ਗੇੜੇ ਕਢਾ ਦੇ ਥੱਲੇ।
ਹਾਂਜੀ, ਇੱਥੋਂ ਮੋੜ ਲਾ ਫਿਰ ਹੌਲੀ ਜੀ।
ਲਓ ਜੀ, 8 ਕਿਲੋ ਦੁੱਧ ਦੇ ਥੱਲੇ ਹੁਣ ਜਿਹੜਾ ਨੈਟ ਮੌਕੇ ਤੇ ਹਾਜ਼ਰ।
ਹਾਂਜੀ, ਚੋਣ ਬਹੁਤ ਚੰਗੀ, ਬਰੀਕੀ ਬਰੂਕੀ ਵੇਖੋ, ਕਾਲੀ ਸ਼ਾਹ ਵਾ, ਪਤਲੀ ਚਮੜੀ ਕਰਮ ਵਾਲੀ ਦੀ, ਫਿਰ ਲੰਮੀ ਵੀ ਪੂਰੀ, ਕੱਦ ਵੀ ਚੰਗਾ, ਸਾਫ ਵੀ ਜੀ ਬਹੁਤ ਜ਼ਿਆਦਾ, ਕੋਈ ਬਾਈ ਨਹੀਂ, ਕੋਈ ਥਾਂ ਨਹੀਂ ਵਿਚਾਰੀ ਦਾ।
ਆਹ ਦੇਖੋ, ਦੁੱਧ ਵੀ ਚੰਗਾ 8 ਕਿਲੋ ਹੈਗਾ ਹਨਾ।
ਆ ਦੁੱਧ ਦੇ ਵਿੱਚ ਹੋਰ ਵੱਜ ਜਾਣਾ 14-15 ਡੰਗਰੀ ਜਿੰਨਾ ਤੋਂ ਲਈ ਆਪਾਂ ਦੁੱਧ ਨੇ ਕਰਮਾਂ ਨੇ ਥੋੜੀ ਸੇਵਾ ਬਾਕੀ ਖਾਂਦੀ ਖੁੰਦੀ ਪਿਆ ਚੰਗਾ ਵਾ।
ਹਾਂ ਆਹ ਠੀਕ ਆ।
ਹਾਂਜੀ,
ਇਹ ਸਤਨਾਮ ਵੀਰ ਕਿੰਨੇ ਦੀ ਹੁੰਦੀ ਹੈ ਅੱਜ?
ਮੁੱਲ ਇਹਦਾ ਬਿਲਕੁਲ ਪੱਧਰ ਜੀ, ਨਾ ਕੋਈ 62 ਨਾ ਕੋਈ 60, ਇਹ ਵੀ ਮੈਂ 58 ਦੀ ਪਹੁੰਚ ਕਰ ਦੇਣੀ।
ਹਾਂ, 58 ਚ ਹੀ ਕਰਾਂਗੇ।
ਹਾਂ, ਰੋਕਣਾ ਬਿਲਕੁਲ ਇਹ ਨਹੀਂ ਵੀ ਚਲੋ ਬਾਜ਼ਾਰ ਤੇਜ਼ ਆ ਤੇ ਆਪ ਵੀ ਤੇਜ਼ ਕਰ ਦੇਣਾ, ਰੋਕਣਾ ਲਿਆ ਰੋਕਣਾ ਮਾਲ ਦੇਣਾ ਜੀ।
ਆਹ ਬਿਲਕੁਲ ਜੀ।
ਹਾਂ, ਮੈਂ ਭਾਵੇਂ 65,000 ਦੀ ਵੀਰ ਜੀ ਵੇਚ ਲਈਏ, ਵਿਕਣੀ ਹੈ ਜੋ ਹਿਸਾਬ ਦਾ ਬਾਜ਼ਾਰ ਹੈ।
ਆਹ
ਚਲੋ ਬਾਕੀ ਲੋਡ ਬੜਾ ਮੈਂ ਵਜਨ ਚੰਗਾ
ਆਹ ਬਿਲਕੁਲ। ਬਾਕੀ ਚਲੋ ਖੂਬਸੂਰਤ ਗਾਂ ਵਾਧੇ ਦੀ ਆ, ਗਾਂ ਵਾਧੇ ਦੀ ਆ।
ਵਾਧੇ ਬੰਦੀ ਆ,
ਵੈਸੇ ਇਹੋ ਜਿਹਾ ਪਸ਼ੂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਭਰਾ ਕੋਈ ਇਸ ਸਟੇਜ ਦੇ ਉੱਪਰ ਲੈ ਜਾਓਗੇ, ਕੱਲ ਨੂੰ ਗੱਬਣ ਗੁੱਬਣ ਕਰਾ ਕੇ ਵੀ ਗਾਂ ਇੰਨੇ ਰੁਪਈਏ ਦੇਗੀ, ਚੰਗਾ ਦੁੱਧ ਚੋ ਚੂ ਕੇ।
ਬੜੀ ਚੰਗੀ ਮੈਂ ਆ ਵੇਖੋ। ਬਾਕੀ ਮਿੱਠੀ ਬਹੁਤ ਆ, ਇੰਨੀ ਇਹ ਆਪਾਂ ਗਰੰਟੀ ਦੇ ਦਾਂਗੇ ਵੀ ਲੱਤ ਨਹੀਂ ਮੈਂ ਮਾਰਦੀ, ਜਦੋਂ ਭਾੜਾ ਪਾ ਕੇ ਬਹਿ ਜਾਓ ਉਸੇ ਦੇ ਕਰਮਾਂ ਵਾਲੀ ਪਸ਼ੂ ਦੀ ਜੀ।
ਹਾਂ ਹਾਂ, ਆਹ ਦੇਖੋ ਜੀ, ਠੀਕ ਆ। ਸੋ ਬਹੁਤ ਸੋਹਣਾ ਇੱਕ ਸਾਰ ਲੇਵਾ, ਬਹੁਤ ਵਧੀਆ ਥਣ ਇੱਕੋ ਜਿਹੇ, ਠੀਕ ਆ। ਸੋ ਇਹ ਵੀ ਅੱਜ 58,000 ਦੀ ਮਿਲ ਜੂਗੀ। ਇੱਧਰ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਇੱਕ ਜ਼ਿਕਰ ਕੀਤਾ ਸੀ, ਠੀਕ ਆ ਜੀ। ਤਕਰੀਬਨ ਬੱਕਰੇ ਚਾਹੇ ਬੱਕਰੀਆਂ ਦੇ ਵਿੱਚ ਕਾਫੀ ਵੀਰ ਸ਼ੌਂਕ ਰੱਖਦੇ ਆ। 3 ਬੱਕਰੀਆਂ ਤੁਹਾਨੂੰ ਦਿਖਾਵਾਂਗੇ ਤੇ 4 ਪੱਠਾਂ ਨੇ, ਤੇ 2 ਜਿਹੜੀਆਂ ਬੱਕਰੀਆਂ ਗੱਭਣ ਅੱਗੇ ਚੈੱਕ ਪਾਸ ਵੀ ਹੈਗੀਆਂ ਨੇ, ਠੀਕ ਆ ਜੀ। ਉਹਨਾਂ ਬਾਰੇ ਵੀ ਆਪਾਂ ਡਿਟੇਲ ਲੈ ਲਾਂਗੇ।
ਆ ਕਾਲੇ ਨੂੰ ਮਾਰ ਦੂ, ਕਾਲਾ ਵੀ ਆਇਆ ਜੀ।
ਲਓ ਜੀ,
ਇੱਧਰ ਮੂੰਹ ਕਰ ਲੈ। ਹੋਰ ਕੀ ਆ?
ਆ ਠੀਕ ਆ ਜੀ, ਕਾਲਾ ਵੀ ਪਹੁੰਚਿਆ ਭਰਾ। ਅੱਛਾ ਸਤਨਾਮ, ਵੱਡੀਆਂ ਬੱਕਰੀਆਂ ਆਪਣੇ ਕੋਲ ਜਿਹੜੀਆਂ ਟੋਟਲ 3 ਨੇ।
ਹਾਂਜੀ, ਆ ਤਿੰਨ ਆ ਵੀਰ ਜੀ, ਤੇ ਆ ਹੈਗੀ ਜੇ 2 ਮਹੀਨੇ ਗੱਭਣ ਤੇ 2 ਪੱਠਾਂ ਦੇ ਮਗਰ, ਤੇ ਆ ਹੈਗੀ ਜੇ 1.5 ਦੀ ਗੱਭਣ, ਇਹਦੇ ਮਗਰ ਹੀ 2 ਪੱਠਾ ਜੀ।
ਆ ਠੀਕ ਆ, ਠੀਕ ਆ। ਲਓ ਵੀ,
ਤੇ ਉਹਦਾ ਰਹਿ ਗਏ ਜੇ ਅੱਜ ਹੋ ਗਈ ਆ 20 ਤਰੀਕ ਹੋ ਗਈ ਨਾ, ਤੇ ਇਹਨੇ 13 ਤਰੀਕ ਨੂੰ ਮਤਲਬ ਦਿਨ ਪੂਰੇ ਹੁੰਦੇ ਇਹਦੇ।
ਹਾਂ, 13 ਅਪ੍ਰੈਲ ਨੂੰ ਵਿਸਾਖੀ ਨੂੰ
ਹਾਂਜੀ, ਅਪ੍ਰੈਲ ਨੂੰ ਆਹ ਵਿਸਾਖੀ ਦੇ ਦਿਨ ਹੀ ਰੰਗ ਰੌਣਕ ਲੱਗ ਜੂਗੇ।
ਆ। ਲਓ ਵੀ, ਠੀਕ ਆ ਜੀ, ਵਿਸਾਖੀ ਦੇ ਮੇਲੇ ਤੇ ਕਰਮਾਂ ਵਾਲੀ ਨੇ ਮੇਲਾ ਲਾ ਦੇਣਾ।
ਐਂ ਕਰ ਦੇ, ਇਹ ਵੀ ਕਰ।
ਐ ਨੂੰ ਕਰਦੇ ਥੋੜਾ, ਠੀਕ ਆ ਜੀ। ਸੋ ਗੱਬਣ ਆ, ਬਾਕੀ ਵਜਨ ਵੇਟ ਵੀ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਆ ਜੀ।
ਹਾਂ, ਪੂਰੀ ਸਾਂਭੀ ਸੂਤੀ ਹੈ ਜੀ।
ਤੇ ਇਹ ਵੀ ਕਰਮਾਂ ਵਾਲੀ ਵਾਧੇ ਦੀ ਕਿਤੇ 2 ਬੱਚੇ ਧਰ ਗਈ ਗਾਂ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਆ।
ਆ ਬੱਚੇ ਤਾਂ ਆਂਦੇ ਦੋ ਹੀ ਦਿੰਦੀ ਹੈ ਜੀ।
ਹਾਂ,
ਹਾਂ, ਐ ਕਿ ਦੂਜੇ ਸੂਏ ਸੂਣਾ, ਪਿਛਲੇ ਸੂਏ ਪਹਿਲੇ ਆਂਦੇ ਦੋ ਦਿੱਤੇ ਆ।
ਠੀਕ ਆ, ਠੀਕ ਆ।
ਹਾਂ,
ਆਹ ਦੇਖੋ, ਸੂਏ ਤਕਰੀਬਨ ਕੋਈ ਇੱਕ ਇੱਕ ਦੋ ਦੋ ਇਹਨਾਂ ਨੇ ਮੈਨੂੰ ਲੱਗਦਾ ਵੀ ਦੇਤੇ ਹੋਣਗੇ, ਹਨਾ।
ਆਹੋ, ਉਹਨੇ ਵੀ ਦੂਜਿਆਂ ਨੇ ਸੂਣਾ ਵਾ। ਆਹ ਚਲੋ ਹੋਇਆ ਤੀਜਣ ਹੋਵੇ, ਇਹ ਥੋੜੀ ਲਿੱਸੀ ਕਰਕੇ ਵੀ ਲੱਗਦੀ ਹੋਵੇ।
ਆਹ ਹਾਂ, ਤੇ ਕੱਦ ਵੱਡਾ ਇਹਦਾ, ਹਨਾ।
ਬਾਕੀ ਆਇਆ ਵੱਡੀਆਂ ਆਹ ਤੇ ਦੋ ਪੂਰੀਆਂ ਵੱਡੀਆਂ ਨੇ, ਤੇ ਆਹ ਤੇ ਚਲੋ ਹੁਣ ਚੁੰਗੇ ਚੰਗੇ ਨਾ, ਗੜੀਆਂ ਜੋ ਚੋਣ ਵਾਲੀਆਂ ਹੁੰਦੀਆਂ ਐ ਫਸੀਆਂ ਹੁੰਦੀਆਂ।
ਹਾਂ ਹਾਂ, ਠੀਕ ਆ, ਠੀਕ ਆ।
ਆਹ ਦੁੱਧ ਵੀ ਵਾਹਵਾ ਦੱਸਦੇ।
ਤੇ ਇਹਨੂੰ ਅੱਜ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ 2 ਮਹੀਨੇ ਹੋ ਗਏ ਜੀ।
ਲਓ ਵੀ, ਇਹ 2 ਮਹੀਨਿਆਂ ਦੀ ਅੱਗੇ ਗੱਭਣ ਆ, ਠੀਕ ਆ ਜੀ।
ਆਹ ਪੁੱਤ ਭੜ ਕੱਢੀ ਬਾਹਰ। ਹਾਂਜੀ,
2 ਮਹੀਨਿਆਂ ਦੀ ਇਹ ਗੱਭਣ, ਉਹ 13 ਅਪ੍ਰੈਲ ਨੂੰ ਸੂੰਦੀ ਜਿਹੜੀ ਪਰਲੀ ਆਪਾਂ ਤੁਹਾਨੂੰ ਦਿਖਾਈ ਆ।
ਹਾਂ, ਡੇਢ ਦੀ, ਡੇਢ ਨਹੀਂ, ਡੇਢ ਦੀ ਇਹ ਵੀ ਆ।
ਤੇ ਆਹ ਜਿਹੜੀ ਤਕਰੀਬਨ ਹਜੇ ਬਣੀ ਸੋਰੀ ਨਹੀਂ, ਹਨਾ, ਇਹ ਵੀ ਡੇਢ ਦੀ ਆ, ਬਲਕਿ ਤਿੰਨੇ ਹੀ ਆ ਫਿਰ ਤੇ।
ਆਹੋ, ਡੇਢ ਦੀ ਆ, ਤਿੰਨੇ ਤਿੰਨੇ ਸੂਣ ਵਾਲੀਆਂ।
ਲਓ ਵੀ, ਤਿੰਨੇ ਸੂਣ ਵਾਲੀਆਂ ਨੇ।
ਹਾਂਜੀ,
ਤੇ ਇਹ ਵੱਡੀਆਂ ਬੱਕਰੀਆਂ, ਬਾਕੀ ਰੇਟ ਆਪਾਂ ਤੁਹਾਨੂੰ ਦੱਸਾਂਗੇ, ਠੀਕ ਆ ਜੀ, ਬਾਅਦ ਵਿੱਚ। ਤੇ ਇੱਧਰ ਪੱਠਾਂ ਵੇਖੋ, ਸੋ ਚਾਰੇ ਪੱਠਾਂ ਨੇ, ਇੱਕ ਕਾਫੀ ਕਲਰ ਦੇ ਵਿੱਚ ਆ ਤੇ 3 ਬਲੈਕ
ਆ ਚਾਰੇ ਪੱਠਾ ਜੀ। ਆ ਵੇਖ ਲਓ। ਹਾਂ, ਬੱਚੇ ਵੇਖ ਲਓ ਦੁੱਧ ਕਰਕੇ ਪੂਰੇ ਫੁੱਲ ਪਲੇ ਜੀ, ਦੁੱਧ ਵਾਹਵਾ ਇਹਨਾਂ ਕੋਲ।
ਆ। ਲਓ ਵੀ, ਕਰੋ ਚੈੱਕ, ਠੀਕ ਆ ਜੀ। ਬਹੁਤ ਸੋਹਣੇ ਬੱਚੇ ਆ, ਵੇਖੋ ਕੋਈ ਲਿੱਸਾ ਫਿੱਕਾ ਨਹੀਂਗਾ।
ਹਾਂਜੀ, ਵੱਡੇ ਕੰਨ ਪੂਰੇ ਲੰਮੇ ਲੰਮੇ।
ਵੇਖੋ ਕਰਮ ਵਾਲੇ ਆ ਬਿਲਕੁਲ ਜਿਵੇਂ ਆਹ ਵੇਖੋ ਲੰਬੇ ਕੰਨ। ਤੇ ਤਕਰੀਬਨ ਇੱਕ ਤਾਂ ਭੋਡਾ ਨਹੀਂ ਇਧਰ, ਦੋਵੇਂ ਭੋਡੇ ਆ ਵੇਖੀ।
ਆਹ ਵੱਡਾ ਜਿਹਾ ਉਹਦਾ।
ਆ ਭੋਡੇ, ਪੱਠ ਭੋਡੀ ਹੈ ਨਾ, ਹਨਾ, ਇਹਦੇ ਨਿਕਲਦੇ ਪੈਸੇ, ਬਾਕੀ ਤਿੰਨਾਂ ਦੇ ਹੈਗੇ ਆ, ਬਾਕੀ ਤਿੰਨਾਂ ਦੇ ਤੇ ਇੱਕ ਭੋਡੀ ਆ, ਹਨਾ।
ਆਹੋ ਹਾਂਜੀ, ਉਹ ਹੈਗੀ ਆ। ਹਾਂ, ਉਹਨਾਂ ਤਿੰਨਾਂ ਦੇ ਹੈਗੇ ਜੀ।
ਵੇਖੀ ਆਹ ਬੀਟਲ ਦੇ ਵਿੱਚ ਆ।
ਆ ਚਲੋ ਇਹ ਵੀ ਵਾਧਾ ਹੋ ਗਿਆ। ਹਾਂ,
ਬਹੁਤ ਵਧੀਆ ਸ਼ਾਨਦਾਰ ਕੁਆਲਿਟੀ, ਇਹ ਵੀ ਬੜੀ ਘੱਟ, ਚਲੋ ਭੈਣ ਭਰਾ ਬੜੀ ਖਰੀਦਣਾ ਤਾਂ ਬਹੁਤ ਵੀਰ ਪਸੰਦ ਕਰਦੇ, ਪਰ ਲੱਭਦੇ ਘੱਟ ਆ ਭੋਡੇ ਵੀ।
ਤੇ ਹਾਂ, ਤੇ ਆਪਾਂ ਨੂੰ ਇਹਦੇ ਬਾਰੇ ਭੇਤ ਨਹੀਂਗਾ।
ਆਹ ਵੇਖੋ ਜੀ, ਚੰਗੀ ਕੁਆਲਿਟੀ। ਆਹੋ, ਲਓ ਵੀ, ਬਹੁਤ ਪਿਆਰੇ ਬੱਚੇ ਆ।
ਠੀਕ ਹੈ।
ਤੇ ਵੀਰ ਸਤਨਾਮ ਹੋਣਗੇ ਵੀ ਤਕਰੀਬਨ ਕਿੰਨੇ ਮਹੀਨਿਆਂ ਦੇ ਆ? ਮਹੀਨਿਆਂ ਦੇ ਹੋਣਗੇ ਨਾ, 5 5 4 4 ਮਹੀਨਿਆਂ ਦੇ ਹੋਣਗੇ, ਠੀਕ ਆ ਜੀ।
ਇਹ ਆ ਫੇਰ ਸੂਣ ਵਾਲੀ ਯਾਰ ਆਪਾਂ ਵੀ ਕਦੀ
ਲਓ ਵੀ ਭਰਾਵੋ, ਇਹ ਜਿਹੜਾ ਸਾਰਾ ਤੁਸੀਂ ਪੁੱਠੇ ਦਾ ਵੀ ਜਿਹੜਾ ਸੌਦਾ ਮਾਰ ਲਓਗੇ, ਠੀਕ ਆ ਜੀ। ਵੈਸੇ ਆਪਾਂ ਤੁਹਾਨੂੰ ਸਾਰਿਆਂ ਦੇ ਕੈਲਕੂਲੇਟ ਕਰਕੇ ਦੱਸ ਦਾਂਗੇ। ਗੱਬਣ ਤਿੰਨੇ ਚੈੱਕ ਪਾਸ ਵੀ, ਕੋਈ ਮੇਰਾ ਭਰਾ ਦੀ ਤਸੱਲੀ ਕਰੋ, ਠੀਕ ਆ ਜੀ। ਜਿਹੜਾ ਵੀਰ ਪਾਰਕੂ ਆ ਜਾਂ ਜਿਹੜੇ ਭਰਾ ਦੇ ਫਾਰਮ ਨਾਲ ਜਿਹਨਾਂ ਰੱਖੀਆਂ ਨੇ, ਤਿੰਨੇ ਗੱਬਣ ਚੈੱਕ ਪਾਸ ਵੀ ਆ। ਤੇ ਇੱਧਰ ਜਿਹੜੀਆਂ ਤੁਹਾਨੂੰ 4 ਪੱਠਾਂ ਦਿਖਾਤੀਆਂ ਨੇ, 3 ਵੱਡੀਆਂ ਬੱਕਰੀਆਂ ਨੇ। ਇਹ ਸਤਨਾਮ ਕੱਲੇ ਕੱਲੇ ਦਾ ਦੱਸਣ ਨਾਲੋਂ ਵੀ ਸਾਰੇ ਦਾ ਦੱਸਦੇ ਵੀ ਕੋਈ ਭਰਾ ਇਕੱਠੇ ਲੈ ਜੇ ਮਾਲ।
ਜੇ ਵੀਰ ਜੀ ਕੱਲਾ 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 ਗਿਣੀਏ ਫੇਰ ਤੇ ਮੰਨ ਲਓ ਵੀ ਮਾਲ ਮੇਰੇ ਹਿਸਾਬ ਨਾਲ ਬਣ ਜਾਣਾ ਕੁੜੀ 65,000 ਰੁਪਏ ਦਾ।
ਹਾਂ ਹਾਂ ਹਾਂ
ਪੰਜ ਪੰਜ ਦੇ ਵੀ ਉਹ ਲਾ ਲਈਏ ਤੇ 15 15 ਦੀ ਇਹ ਗਿਣ ਲਈਏ, 45 ਦੇ 20 65 ਹੋ ਗਿਆ।
ਹਾਂ ਹਾਂ
ਤੇ ਜੇ ਕੋਈ ਭੈਣ ਭਰਾ ਲਊ ਸਾਰੀਆਂ ਇਕੱਠੀਆਂ ਹੀ ਤੇ ਆਪਾਂ ਦੇ ਦਾਂਗੇ 50,000 ਦੀ, ਸਰੇ ਖੁਰਲੀ ਪਹੁੰਚ ਕਰ ਦਾਂਗੇ।
ਹਾਂ, ਖੁਰਲੀ ਵੀ ਨਾਲ ਹੀ।
ਨਾ ਫਿਰ ਦੁਬਾਰਾ ਪੱਠੇ ਪਾਉਣ ਨਾ ਪਰੇਸ਼ਾਨ ਹੋਵੇ। ਆਹ ਵੇਖੀ ਜਿਹੜੀ ਹੋਊ।
ਲੈ ਵੀ।
ਆਹ ਆਪਾਂ ਥੋੜੀ ਥਾਂ ਥੂੰ ਦੀ ਸ਼ੌੜ ਆ, ਸਾਰਾ ਦੇਣਾ, ਕੋਈ ਚੱਕਰ ਨਹੀਂ ਨਾਲ ਹੀ।
ਵੀ ਸੰਦ ਸਦੋੜਾ ਸਾਰਾ ਨਾਲ ਹੀ ਆ। ਚੱਲ।
ਅਗਲਾ ਜਾ ਕੇ ਬੰਨ ਤੇ ਲਊ, ਛੱਡ ਵੀ ਆਵਾਂਗੇ ਜੇ ਕੋਈ ਸਾਰੀਆਂ ਲਊ ਤੇ।
ਲੈ 50,000 ਦੇ ਵਿੱਚ ਲਾਲਾ ਲਾਲਾ ਹੋ ਜਾਣੀ ਇੱਕ ਵਾਰੀ ਤਾਂ ਹੈ।
ਆਹੋ, ਸਾਰਾ ਵੀਰ ਇਹ ਬਾਕੀ ਲਵੇ ਮੇਰਾ ਭਰਾ, ਆਪਾਂ ਨੂੰ ਇਹਦੇ ਬਾਰੇ ਭੇਦ ਨਹੀਂ ਵੀ ਆ ਦੂਜੇ ਦਾ ਵਜਨ ਵਜਨ ਨਾ ਲਵੇ ਮੇਰਾ ਵੀਰ ਕੋਈ ਰੱਖਣ ਰੁੱਖਣ ਵਾਲਾ ਹੀ।
ਘਰ ਵਿੱਚ ਨਹੀਂ, ਸਾਰੇ ਪਿੰਡ 'ਚ ਹੀ ਲਾਲਾ ਲਾਲਾ ਹੋ ਜਾਣੀ ਹੈ। ਹਾਂ, ਰੱਖਣ ਵਾਲਾ ਹੀ।
ਇਹ ਨਾ ਮੁੜ ਕੇ ਹੋਰ ਪਾ ਦੀ ਪੜੀ ਚੜ ਜੀ।
ਆਹੋ ਬਿਲਕੁਲ ਬਿਲਕੁਲ, ਸੂਣ ਵਾਲੀਆਂ ਵੀ ਸੂਣ ਵਾਲੀਆਂ।
ਆ ਹੈਗੀਆਂ ਸਾਰੇ ਸੂਣ ਵਾਲੀਆਂ ਜੀ।
ਲਓ ਵੀ ਮੇਰਾ ਭਰਾ ਕੋਈ ਆਪਦੇ ਫਾਰਮ ਦੇ ਵਿੱਚ ਸਾਂਭਣ ਵਾਲਾ ਵੀਰ ਲੈ ਜੇ। ਆਹ ਤਿੰਨੇ ਕਰਮਾਂ ਵਾਲੀਆਂ ਨੇ ਸੂ ਪੈਣਾ, ਠੀਕ ਹੈ ਜੀ। ਟਾਈਮ ਤੁਹਾਨੂੰ ਨੋਟ ਕਰਾ ਹੀ ਦਿੱਤਾ। ਇੱਧਰ ਜਿਹੜੇ ਬੱਚੇ ਵੀ ਤੁਸੀਂ ਵੇਖ ਲਏ, ਬਹੁਤ ਪਿਆਰੇ ਬੱਚੇ ਆ ਤੇ ਸਾਰਾ ਓਵਰਆਲ ਜਿੰਨਾ ਵੀ ਹੈਗਾ ਸਿਸਟਮ ਨਾਲ ਹੀ ਆ ਖੁਰਲੀ ਵਗੈਰਾ, ਠੀਕ ਹੈ ਜੀ। ਇਹ 50,000 ਦੇ ਵਿੱਚ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ, ਹਨਾ ਸਤਨਾਮ?
ਹਾਂਜੀ, ਕਰਦਾ ਕੋਈ ਨਹੀਂ।
ਲਓ ਵੀ ਪਹੁੰਚ ਹੋ ਜੂਗੀ, ਠੀਕ ਹੈ ਜੀ। ਤੇ ਬਾਕੀ ਬੱਚੇ ਬਹੁਤ ਪਿਆਰੇ ਆ, ਪੱਠਾਂ ਨੇ ਕਰਮਾਂ ਵਾਲੀਆਂ, ਅੱਗੇ ਕੋਈ ਵੀਰ ਸਾਂਭ ਲੂਗਾ ਤੇ ਗਾਂਹ ਵਾਧਾ ਕਰਨਗੀਆਂ, ਠੀਕ ਹੈ ਜੀ।
ਆਹੋ, ਉਦਾਂ ਹੁਣ ਚਲੋ ਜਿੰਨਾਂ ਨੂੰ ਜ਼ਿਆਦਾ ਪਏ ਹੋ ਸਕਦਾ ਭਾਵੇਂ ਮਾਲ ਜ਼ਿਆਦਾ ਹੀ ਹੋਵੇ, ਚਲੋ ਆਪਾਂ ਨੂੰ ਵੀਰ ਜੀ ਇਹਦੇ ਬਾਰੇ ਭੇਦ ਨਹੀਂ ਪੂਰਾ। ਆਪਾਂ ਲਾਇਆ ਸੌਦਾ ਵੱਟਾ ਤੇ ਸੌਦਾ ਵੱਟਾ ਤੇ ਮਿੱਟੀ ਘਟਾ ਵੇਖੀ ਜੀ, ਭਾਵੇਂ ਘਾਟਾ ਹੀ ਪੈ ਜੀ, ਹੈ ਕਿ ਨਹੀਂ?
ਆ ਹਾਂ ਠੀਕ ਹੈ, ਠੀਕ ਹੈ। ਆ ਲੈ ਵੀ ਨਹੀਂ ਕੋਈ ਭਾਵੇਂ ਕੋਈ ਕਾਰੀ ਵਿਹਾਰੀ ਲੈ ਜੇ, ਵਪਾਰ ਲੈਣ ਚ ਲੈ ਜੇ, ਉਹ ਵੀ ਰੁਪਈਏ ਚੰਗੇ ਕੱਢ ਸਕਦਾ।
ਆ ਇਹ ਜਿਹਨੂੰ ਭੇਦ ਹੈ ਵੀਰ ਜੀ ਉਹਦੇ ਵਾਸਤੇ ਸੋਨਾ ਵਾ, ਆਪਾਂ ਨੂੰ ਭੇਦ ਨਹੀਂ ਇਹਦੇ ਬਾਰੇ।
ਹਾਂ ਹਾਂ
ਕਿਉਂ ਆਪਣੇ ਉਹਦੇ ਲੈ ਆਈਆਂ ਕੱਲ ਪਰਸੋਂ ਕਰਮਾਂ ਵਾਲੀਆਂ ਆਈਆਂ ਤੇ ਆਪਾਂ ਨੂੰ ਤੇ ਕੁੜੀ ਸੌਂ ਤੇ ਹਾਣਾ ਮੁੜ ਕੇ।
ਹਾਂ ਬਿਲਕੁਲ।
ਆ
ਲੈ ਵੀਰ ਸਤਨਾਮ, ਇਹ ਆਪਣੇ ਕੋਲ ਅੱਜ ਮਾਲ ਆ, ਇੱਕ ਨੰਬਰ ਵੀਰੇ ਬੋਲਦੇ ਆਪਦੇ।
ਹਾਂਜੀ, ਮਾਲ ਤੇ ਬਾਬੇ ਦੀ ਕਿਰਪਾ ਸੀ। ਚਲੋ ਨੰਬਰ ਆਪਣਾ 94655 ਜੀ, 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਆਹਾ ਲਓ ਵੀ, ਲਓ ਦੋਸਤੋ, ਵੈਸੇ ਇਹ ਤੋਂ ਸਸਤਾ ਸੌਦਾ ਨਹੀਂ ਲੱਭਣਾਗਾ ਭਰਾਵਾਂ ਨੂੰ।
ਹਾਂ,
ਆ ਮੇਰਾ ਭਰਾ ਜਿਹੜੇ ਪਾਰਖੂ ਆ, ਜਿਹੜੇ ਰੋਜ਼ ਦਾ ਕੰਮ ਕਰਦੇ ਆ, ਉਹਨਾਂ ਨੂੰ ਵੀ ਪਤਾ ਲੱਗ ਜਾਣਾ ਵੀ ਗੱਲਾਂ ਬਾਤਾਂ ਕਿੱਧਰ ਦੀਆਂ ਹੋ ਗਈਆਂ ਨੇ, ਠੀਕ ਆ ਜੀ। ਜਾਇਜ਼ ਰੇਟਾਂ ਦੇ ਵਿੱਚ ਸਾਰੇ ਇਹ ਤੁਹਾਨੂੰ ਨਗ ਮਿਲ ਜਾਣਗੇ, 50,000 ਦੇ ਵਿੱਚ ਮਾਰ ਲਿਓ ਸੌਦਾ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।